ਕੁੜੀ ਸਮਾਨ ਕੱਢਦੇ ਆ ਬਾਈ।
ਆਜੋ ਆਜੋ।
ਚਾਰਜਰ ਵਾਲਾ ਸਮਾਨ ਕਿੱਥੇ ਆ? ਲੀਡ ਕਿੱਥੇ ਆ ਦੀ? ਲੀਡ ਵਿੱਚ ਸੀ ਪਹਿਲਾਂ? ਆਇਆ ਗੱਡੀ 'ਚ। ਦੂਜੀ ਗੱਡੀ 'ਚ ਗਈ ਯਾਰ ਲੀਡ ਦੇ।
ਉਹ ਉਧਰਲੀ ਗੱਡੀ 'ਚ ਹੈ ਇੱਧਰ। ਉਹ ਇੱਥੇ ਹੀ ਲਾ ਦਿਓ, ਐਸੇ ਗੱਡੀ 'ਚ ਲਾ ਦਿਓ, ਐਸੇ 'ਚ ਹੀ ਲਾ ਦਿਓ।
ਕੈਮਰੇ ਵਾਲੀ ਲੀਡ ਕਿਹੜੀ ਹੈ ਕੈਮਰੇ ਵਾਲੀ? ਲਾ ਦੇ, ਲੈ ਫੜ।
ਪਾਵਰ ਬੈਂਕ ਦਿਓ ਜੀ।
ਇੱਧਰ ਲਾ ਦਿਓ ਫਿਰ, ਬਾਈ ਕੋਲ ਲਾ ਦਿਓ, ਇੱਧਰ ਲਾ ਦੇ।
ਹਾਂਜੀ ਹਾਂਜੀ, ਆ ਜੀ ਸਾਡੇ ਬਾਈ, ਸਾਡੇ ਗੀਤ ਦੇ ਮਾਡਲ ਸੀ ਇਹ। ਤੇ ਇੱਧਰ ਬਾਈ ਗੁਰਬਾਜ ਜੀ।
ਦੀਪ, ਉਹ ਕੁੜੀ ਨੂੰ ਨਹੀਂ ਰੱਖਣਾ, ਕੁੜੀ ਦਾ ਰੱਖਣਾ ਨਹੀਂ ਵਿੱਚ,
ਸਤਿ ਸ਼੍ਰੀ ਅਕਾਲ ਜੀ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ।
ਹੈਂ?
ਨਹੀਂ ਰੱਖਣਾ ਕੁੜੀ ਦਾ।
ਨਹੀਂ ਨਹੀਂ, ਕੁੜੀ ਤਾਂ ਨਹੀਂ ਰੱਖਦੇ। ਤੇ ਇੱਧਰ ਗੁਰਬਾਜ ਬਾਈ ਜੀ, ਡਾਇਰੈਕਟਰ ਸਾਹਿਬ ਸਾਡੇ।
ਚੱਲ ਓਏ, ਆਹ ਰੱਖ ਮੂਹਰੇ।
ਹਾਂ,
ਬਾਈ ਬਾਈ ਬਾਈ, ਅੱਗੇ ਨਾ ਕਰੋ, ਅੱਗੇ ਆ ਝੀਟਾ ਵੱਜਿਆ ਜੀ।
ਨਹੀਂ ਨਹੀਂ, ਪਰ ਰੱਖਣਾ ਪੈਣਾ ਇਹਨਾਂ ਤਾਂ
ਤਾਂ ਵਾਪਸ ਲੈ
ਨਹੀਂ ਨਹੀਂ,
ਹੁਣ ਮੈਂ
ਕੇ
ਅੱਗੇ ਯਾਰ ਦੇਖੋ ਬਾਈ, ਆ ਦੇਖੋ ਨੁਕਸਾਨ ਹੋ ਗਿਆ।
ਤਾਂ ਮੈਂ ਵੀ ਲੈ ਕੇ ਆਇਆ ਰਾਤ ਮੈਂ
ਆ ਜੀ ਸਾਡੇ ਜਲੰਧਰ ਮੱਤਾ ਜੀ।
ਪਹਿਲਾਂ ਤਾਂ ਜਮਾ ਮੈਂ ਕਦੇ ਝੀਟ ਨਹੀਂ ਆਈ।
ਤੇ ਆ ਜੀ ਸਾਡੇ ਗੀਤ ਦੇ ਡਾਇਰੈਕਟਰ ਸਾਹਿਬ
ਕੱਪੜਾ ਕੱਢ ਲਾ, ਕੱਪੜਾ ਹੋਊਗਾ।
ਅਸ਼ਮੀਤ ਗਿੱਲ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ
ਆ ਜਾਓ ਵੀਰੇ,
ਰੁਮਾਲ ਰੱਖ ਲਾ।
ਹਾਂ, ਮਿਲ ਲਓ ਸਾਰਿਆਂ ਨੂੰ, ਅਸੀਂ ਮਿਲਾਉਣੇ ਤੁਹਾਨੂੰ।
ਇਧਰੋਂ ਕੱਢੋ ਦੀ ਕੁੜੀ ਨਾ ਵਿੱਚ ਨਹੀਂ, ਮੈਂ ਤੈਨੂੰ ਕਹੀ ਜਾਂਦਾ ਲਾ ਦੇ।
ਨਹੀਂ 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 ਨਹੀਂ
ਇੱਥੋਂ ਕੱਢ।
ਬਾਈ ਰੁਮਾਲ ਦਿਓ।
ਨਹੀਂ ਭਰਾਵਾ, ਨਹੀਂ।
ਆਓ ਗੁਰੂ, ਮੈਂ ਰੱਖਿਆ ਸੀ, ਮੈਂ ਰੱਖਿਆ ਸੀ।
ਆ ਲੱਗਾ ਪਿਆ ਜੀ ਸਾਡਾ ਸੈੱਟ। ਤੇ ਇੱਥੇ ਹਰਭਜਨ ਮਾਨ ਨੇ, ਅਸੀਂ ਗੋਬਿੰਦਪੁਰਾ, ਪਿੰਡ ਗੋਬਿੰਦਪੁਰਾ ਦੀ ਝਿੜੀ ਦੇ ਵਿੱਚ ਖੜ੍ਹੇ ਹਾਂ। ਤੇ ਇੱਥੇ ਹਰਭਜਨ ਮਾਨ ਦੀ ਹੀਰ ਰਾਂਝਾ ਫਿਲਮ ਸ਼ੂਟ ਹੋਈ ਸੀਗੀ। ਤੇ ਆ ਸਾਡੇ DOP ਜੀ। ਸਤਿ ਸ਼੍ਰੀ ਅਕਾਲ ਭਾਈ,
ਸਤਿ ਸ੍ਰੀ ਅਕਾਲ ਜੀ।
ਬੋਲੋ ਕੁਛ ਫਿਰ।
ਬਹੁਤ ਵਧੀਆ ਜੀ। ਆਪਣੇ ਸਾਰੇ ਜਿਹੜੇ ਟੀਮ ਮੈਂਬਰਸ ਨੇ, ਬਹੁਤ ਵਧੀਆ ਸ਼ੂਟ ਚੱਲ ਰਿਹਾ ਉਰੇ।
ਹਾਂਜੀ, ਠੀਕ ਹੈ ਜੀ।
ਤੇ ਇਹ ਉਹ ਜਗ੍ਹਾ ਜੀ ਜਿੱਥੇ ਹਰਭਜਨ ਮਾਨ ਤੇ ਨੀਰੂ ਬਾਜਵਾ ਨੇ ਹੀਰ ਰਾਂਝਾ ਫਿਲਮ ਕੀਤੀ ਸੀ।
ਹਾਂਜੀ ਹਾਂਜੀ,
ਆਪਾਂ ਉਸ ਲੋਕੇਸ਼ਨ ਤੇ ਖੜੇ ਹਾਂ ਜੀ।
ਠੀਕ ਹੈ। ਆ ਸਾਡੀ ਸਾਰੀ ਟੀਮ ਹੈ ਜੀ। ਤੇ ਸ਼ਾਟ ਚੱਲ ਰਿਹਾ ਹੈ।
ਜੀ ਹਾਂਜੀ, ਸ਼ਾਟ ਚੱਲ ਰਿਹਾ ਜੀ। ਮਾਤਾ ਦੀ ਭੇਟ ਦੀ ਸ਼ਾਟ ਚੱਲ ਰਿਹਾ ਜੀ।
ਠੀਕ ਹੈ ਜੀ।
ਪਹਿਲਾਂ ਦਰਬਾਰ 'ਚ ਗਏ ਸੀ, ਹੁਣ ਇੱਥੇ ਆਏ।
ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਾਡੀ ਭੇਟ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਜੈ ਮਾਤਾ ਦੀ ਜੀ।
ਅੱਜ ਅਸੀਂ ਲਾਈਵ ਹੋ ਕੇ ਕਹਿ ਰਹੇ ਹਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭਗਤ ਨੇ ਸਾਡੇ ਬਾਲੇ ਗਰੀਬ ਜੇ ਭਗਤ ਨੇ ਸਾਡੇ।
ਚੈਨਲ ਦਾ ਨਾਂ ਲੈ ਦਿਓ ਜੀ, ਕਿਹੜੇ ਚੈਨਲ ਤੇ ਪਾਉਣੀ?
ਹੋਏਗੀ ਜੀ ਜਸਟ ਪੰਜਾਬੀ ਲਾਈਵ ਤੇ ਵੀ ਹੋ ਸਕਦਾ ਹੈ, ਆਪਣਾ ਗੁਰਬਾਣੀ ਟੀਵੀ ਤੇ ਤਾਂ ਨਹੀਂ ਹੋ ਸਕਦਾ ਗਾ, ਕਿਉਂਕਿ ਉਹ ਆਪਣਾ ਗੁਰੂ ਨੂੰ ਖਾਸ ਕਰਕੇ ਆਪਣੇ
ਦਸਵੇਂ ਪਾਤਸ਼ਾਹ ਦੀ ਬਾਣੀ,
ਹਾਂਜੀ, ਉਹ ਬਾਣੀ ਦੇ ਨਾਲ ਰਿਲੇਟਡ ਆ ਤੇ ਆਪਾਂ ਸਿਰਫ ਔਰ ਸਿਰਫ ਇਹਨੂੰ ਜਸਟ ਪੰਜਾਬੀ ਲਾਈਵ ਤੇ ਹੀ ਕਰ ਸਕਦੇ ਆ। ਬਾਕੀ ਚਲੋ ਕੋਈ ਗੱਲ ਨਹੀਂ, ਫਿਰ ਸੋ ਤੁਹਾਡੇ ਨਾਲ ਇੱਕ ਵਾਰੀ ਫਿਰ ਮੁਲਾਕਾਤ ਕਰਾਂਗੇ, ਉਦੋਂ ਜ਼ਰੂਰ ਦੱਸਾਂਗੇ ਜਦੋਂ ਕਿ ਇਹ ਸੋਚਾਂਗੇ ਹੈਗੇ ਆਪਾਂ।
ਦੂਰਦਰਸ਼ਨ ਜੀ।
ਠੀਕ ਹੈ ਜੀ। ਤੇ ਆਪਣੇ ਸਾਰੀ ਟੀਮ ਵਧੀਆ ਵਰਕ ਕਰ ਰਹੀ ਹੈ। ਤੇ ਮਿਲਾਇਆ ਤੁਹਾਨੂੰ ਸਾਰਿਆਂ ਨੂੰ। ਤੇ ਸਾਡਾ ਸ਼ੂਟ ਥੋੜ੍ਹੇ ਸਮੇਂ 'ਚ ਅਸੀਂ ਪੈਕਅਪ ਕਰਾਂਗੇ। ਪਿੱਛੇ ਵੀ ਅਸੀਂ ਭੁੱਚੋ ਕਰਕੇ ਆਏ ਪਹਿਲਾਂ ਮੰਦਰ ਦੇ ਵਿੱਚ, ਤੇ ਹੁਣ ਅਸੀਂ ਇੱਥੇ ਸ਼ੂਟ ਕਰ ਰਹੇ ਹਾਂ ਜੀ ਗੋਬਿੰਦਪੁਰਾ ਝਿੜੀ ਦੇ ਵਿੱਚ ਜੀ।
ਤੇ ਗੁਰਪਾਲ ਜੀ, ਭਾਜੀ, ਤੇ ਆਪਣਾ ਕਿਹੜੇ ਚੈਨਲ ਤੇ ਆਪਾਂ ਪਾਵਾਂਗੇ ਜੀ?
ਹਾਂਜੀ।
ਤੇ
ਇਹ ਦੂਰਦਰਸ਼ਨ ਤੇ ਆਏਗਾ ਜੀ ਆਪਣੀ ਭੇਟ ਜਲਦੀ, ਬਸ ਹਫ਼ਤੇ ਕੁ ਦੇ ਵਿੱਚ ਵਿੱਚ ਹੀ ਆ ਜਾਣੀ ਹੈ।
ਠੀਕ ਆ ਜੀ।
ਤੇ ਮਨਦੀਪ ਲੱਕੀ ਜੀ ਦੇ ਸਿੰਗਰ ਹੈ।
ਠੀਕ ਹੈ ਜੀ।
ਸੋ ਉਹਨਾਂ ਦੀ ਭੇਟ ਹੈ ਜੀ, ਬਹੁਤ ਸੋਹਣੀ ਭੇਟ ਆ ਤੇ ਸਾਰਿਆਂ ਨੇ ਵੱਧ ਤੋਂ ਵੱਧ ਪਿਆਰ ਸਤਿਕਾਰ ਦੇਣਾ, ਲਾਈਕ, ਕਮੈਂਟ, ਸ਼ੇਅਰ ਕਰਨਾ। ਸੋ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਦੇਖ ਲਈ ਤੁਸੀਂ ਸਾਡੀ ਸਾਰੀ ਟੀਮ ਤੇ ਸਾਡੀ ਭੇਟ ਜਿਹੜੀ ਇਹ ਅਸੀਂ ਸ਼ੂਟ ਕੀਤੀ ਹੈ, ਇਹ ਕਿਹੜੇ ਚੈਨਲ ਤੇ ਆਊਗੀ ਭਾਜੀ ਨੇ ਦੱਸਤਾ। ਤੇ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਪੋਰਟ ਜ਼ਰੂਰ ਕਰਨੀ।
ਨਾ ਵਾਈਡ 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 ਫੁੱਲ ਵਾਈਡ।
ਤੁਹਾਡੇ ਸਪੋਰਟ ਦੀ ਸਾਨੂੰ ਲੋੜ ਹੈ, ਕਿਉਂਕਿ ਤੁਸੀਂ ਸਪੋਰਟ ਕਰੋਗੇ ਤਾਂ ਸਾਡਾ ਹੌਸਲਾ ਵਧਣਾ। ਠੀਕ ਹੈ ਜੀ, thank you, ਮਿਹਰਬਾਨੀ, ਧੰਨਵਾਦ ਜੀ।
ਹਾਂਜੀ। ਰੈਡੀ, ਥੋੜਾ ਜਿਹਾ ਤੁਸੀਂ ਐਂ ਨੂੰ ਹੋ ਸਕਦਾ।
ਉਹ ਬੰਦੇ ਦੇ।